ਹਰਿਆਣਾ ਦੇ ਵਿਚਾਲੇ ਫਿਰ ਇੱਕ ਵਾਰ ਤੋਂ ਖੜਕੀ ਹੈ। ਦਰਅਸਲ ਪੰਜਾਬ ਸਰਕਾਰ ਨੇ ਹਰਿਆਣਾ ਨੂੰ ਚਿੱਠੀ ਲਿਖ ਕੇ ਤਕਰੀਬਨ ਕਹਿੰਦੇ ਆ ਕਿ ਇਹ ਚਿੱਠੀ ਲਿਖੀ ਸੀਗੀ ਔਰ ਇਹ ਚਿੱਠੀ ਲਿਖ ਕੇ ਇਹ ਕਿਹਾ ਸੀਗਾ ਵੀ ਸਾਡੇ ਕੋਲੋਂ ਵਾਧੂ ਪਾਣੀ ਲਿਆ ਜਾਵੇ, ਤਾਂ ਜੋ ਕਿਉਂਕਿ ਮੌਨਸੂਨ ਦੇ ਵਿੱਚ ਇਸ ਪਾਣੀ ਨਾਲ ਨਜਿੱਠਣ ਲਈ ਪੰਜਾਬ ਨੂੰ ਕੋਈ ਔਖਿਆਈ ਨਾ ਆਵੇ। ਪਰ ਹਰਿਆਣਾ ਨੇ ਇਸ ਤੋਂ ਸਾਫ਼ ਇਨਕਾਰ ਕਰ ਦਿੱਤਾ ਔਰ ਕਹਿ ਰਹੇ ਨੇ ਕਿ ਇਸ ਦਾ ਜਵਾਬ ਇੱਕ ਹਫ਼ਤਾ ਪਹਿਲਾਂ ਦੇ ਦਿੱਤਾ। ਚਿੱਠੀ ਲਿਖ ਕੇ ਹਰਿਆਣਾ ਨੇ ਹਰਿਆਣਾ ਨੂੰ ਤਜਵੀਜ਼ ਕੀਤੀ ਸੀ ਕਿ ਉਹ ਪਾਣੀ ਜਿਹੜਾ ਆ, ਵਾਧੂ ਪਾਣੀ ਜਿਹੜਾ ਆ ਰਿਹਾ, ਉਹ ਲੈ ਲੈਣ, ਪਰ ਇਸ ਤੋਂ ਬਾਅਦ ਕਹਿ ਲਈਏ ਕਿ ਹਰਿਆਣਾ ਨੇ ਮਨਾ ਕਰ ਦਿੱਤਾ, ਸਾਫ਼ ਇਨਕਾਰ ਦਿੱਤਾ। ਤੁਹਾਨੂੰ ਯਾਦ ਹੋਏਗਾ ਕਿ ਬਹੁਤ ਵੱਡਾ ਡਰਾਮਾ ਹੋਇਆ, ਉਸ ਦੇ ਉੱਤੇ ਕੋਰਟ ਕੇਸ ਵੀ ਹੋਇਆ, ਹੀਅਰਿੰਗ ਵੀ ਹੋਈ, ਪਰ ਫਿਲਹਾਲ ਹੁਣ ਇਹਦੇ ਉੱਤੇ ਇੱਕ ਵੱਡੀ ਗੱਲ ਹੈ ਕਿ ਪੰਜਾਬ ਹਰਿਆਣਾ ਦੇ ਵਿੱਚ ਹੁਣ ਖੜਕੀ ਹੈ ਦੁਬਾਰਾ ਤੋਂ, ਕਿਉਂਕਿ ਬੀਬੀਐਮ ਦੇ ਵਿੱਚੋਂ ਇਹਨਾਂ ਨੇ ਕਿਹਾ ਸੀ ਕਿ ਸਾਨੂੰ ਆਪਦੇ ਕੋਟੇ ਤੋਂ ਵੱਧ ਪਾਣੀ ਦਿੱਤਾ ਜਾਵੇ ਉਸ ਸਮੇਂ ਉਦੋਂ, ਪਰ ਉਦੋਂ ਪੰਜਾਬ ਨੇ ਇਨਕਾਰ ਕੀਤਾ ਸੀ ਕਿ ਸਾਡੇ ਕੋਲੇ ਹੁਣ ਵਾਧੂ ਨਹੀਂ ਹੈ। ਪਰ ਇਸ ਵਾਰ ਪੰਜਾਬ ਨੇ ਕਹਿੰਦੇ ਆ ਕਿ ਉਹਨਾਂ ਨੂੰ ਤਜਵੀਜ਼ ਕੀਤੀ ਸੀਗੀ, ਕਿਉਂਕਿ ਪੰਜਾਬ ਦੇ ਵਿੱਚ ਹੜ੍ਹ ਆਏ ਹੋਏ ਨੇ, ਮੌਨਸੂਨ ਦੇ ਨਾਲ ਨਜਿੱਠਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ, ਪਰ ਇਹਨਾਂ ਨੂੰ ਇੱਕ ਹਫ਼ਤੇ ਪਹਿਲਾਂ ਚਿੱਠੀ ਲਿਖ ਕੇ ਜਿਹੜਾ ਸੀਗਾ ਉਹ ਕਹਿੰਦੇ ਵੀ ਕਿਹਾ ਗਿਆ ਸੀਗਾ, ਉਹਨਾਂ ਨੇ ਜਵਾਬ ਵੀ ਇੱਕ ਹਫ਼ਤਾ ਪਹਿਲਾਂ ਦਿੱਤਾ ਆ ਔਰ ਤੁਸੀਂ ਸਾਫ਼ ਇਨਕਾਰ ਕਰ ਦਿੱਤਾ। ਹੁਣ ਪੰਜਾਬ ਹਰਿਆਣਾ, ਕਿਉਂਕਿ ਇਸ ਮਾਮਲੇ ਨੂੰ ਲੈ ਕੇ ਲਗਾਤਾਰ ਜਿਹੜਾ ਆ ਚਰਚਾ ਦੇ ਵਿੱਚ ਰਹੇ ਸੀ ਪਾਣੀਆਂ ਦੇ ਮੁੱਦੇ ਦੇ ਉੱਤੇ, ਪਰ ਹੁਣ ਫੇਰ ਦੁਬਾਰਾ ਤੋਂ ਪੰਜਾਬ ਜਿਹੜਾ ਆ ਹਰਿਆਣਾ ਪੰਜਾਬ ਜਿਹੜੇ ਆ ਦੋਨੇ ਚਰਚਾ ਦੇ ਵਿੱਚ ਆ ਗਏ ਨੇ, ਕਿਉਂਕਿ ਉਹਨਾਂ ਨੇ ਪੰਜਾਬ ਨੇ ਤਜਵੀਜ਼ ਕੀਤੀ ਸੀ ਪਰ ਹਰਿਆਣਾ ਨੇ ਉਸ ਨੂੰ ਮੰਨਣ ਤੋਂ ਇਨਕਾਰ ਕਰ ਦਿੱਤਾ ਆ ਔਰ ਕਿਹਾ ਆ ਕਿ ਅਸੀਂ ਵਾਧੂ ਪਾਣੀ ਨਹੀਂ ਲੈ ਸਕਦੇ। ਨਾਇਬ ਸੈਣੀ ਅਕਸਰ ਉਹ ਦੋ ਸਟੇਟਮੈਂਟ ਵੀ ਆਈ ਸੀ ਤੇ ਉਹਨਾਂ ਨੇ ਕਿਹਾ ਸੀਗਾ ਤੇ ਸੀਐਮ ਭਗਵੰਤ ਮਾਨ ਤਾਂ ਸਾਡਾ ਜਵਾਈ ਹੈ, ਕਿਉਂਕਿ ਉਹਨਾਂ ਦੀ ਧਰਮ ਪਤਨੀ ਗੁਰਪ੍ਰੀਤ ਕੌਰ ਜਿਹੜੇ ਨੇ ਉਹ ਹਰਿਆਣਾ ਵਾਲੀ ਸਾਈਡ ਦੇ ਨੇ। ਸੋ ਪੰਜਾਬ ਤੇ ਹਰਿਆਣਾ ਜਿਹੜਾ ਪਾਣੀਆਂ ਨੂੰ ਲੈ ਕੇ ਪਿੱਛੇ ਜੇ ਆਮੋ ਸਾਹਮਣੇ ਹੋਇਆ ਸੀ, ਤਾਂ ਇੱਕ ਵਾਰ ਫੇਰ ਤੋਂ ਆਮੋ ਸਾਹਮਣੇ ਨਜ਼ਰ ਆ ਰਿਹਾ ਆ, ਕਿਉਂਕਿ ਤਜਵੀਜ਼ ਜਿਹੜੀ ਕੀਤੀ ਸੀ ਪੰਜਾਬ ਨੇ ਪਾਣੀ ਲੈਣ ਦੀ, ਵਾਧੂ ਪਾਣੀ ਲੈਣ ਦੀ, ਹਰਿਆਣਾ ਨੇ ਸਾਫ਼ ਇਨਕਾਰ ਕਰ ਦਿੱਤਾ ਆ। ਔਰ ਇਸ ਨੂੰ ਲੈ ਕੇ ਪਹਿਲਾਂ ਵੀ ਇਹਨਾਂ ਦੇ ਵਿੱਚ ਕਾਫੀ ਗੱਲਾਂ ਬਾਤਾਂ ਹੋਈਆਂ ਨੇ, ਕੋਰਟ ਕੇਸ ਵੀ ਹੋਇਆ ਸੀਗਾ, ਬੀਬੀਐਮ ਦੇ ਉੱਤੇ ਸੈਂਟਰ ਫੋਰਸਸ ਵੀ ਡਿਪਲੋਇਡ ਹੋਈਆਂ ਉਸ ਤੋਂ ਬਾਅਦ ਹੀ, ਪਰ ਹੁਣ ਹਰਿਆਣਾ ਨੇ ਇੱਕ ਵਾਰ ਫਿਰ ਤੋਂ ਇਨਕਾਰ ਕਰ ਦਿੱਤਾ ਆ। ਪੰਜਾਬ ਸਰਕਾਰ ਨੇ ਕਿਹਾ ਸੀ ਕਿ ਤੁਸੀਂ ਵਾਧੂ ਪਾਣੀ ਲੈ ਲਓ, ਕਿਉਂਕਿ ਮੌਨਸੂਨ ਦੇ ਨਾਲ ਨਜਿੱਠਣਾ ਪੰਜਾਬ ਨੂੰ ਸੌਖਾ ਰਹੇਗਾ, ਕਿਉਂਕਿ ਪੰਜਾਬ ਰਾਵੀ ਲਗਾਤਾਰ ਓਵਰਫਲੋ ਦੇ ਉੱਤੇ ਆ ਤੇ ਰਿਪੋਰਟਾਂ ਇਹ ਵੀ ਕਹਿ ਰਹੀਆਂ ਨੇ ਕਿ ਮਿਸ਼ਨ ਸਿੰਦੂਰ ਤੋਂ ਬਾਅਦ ਰਾਵੀ ਜਿਹੜਾ ਸੀਗਾ ਉਹਦੇ ਜਿਹੜੇ ਗੇਟ ਸੀਗੇ, ਫਲੱਡ ਗੇਟ ਸੀਗੇ, ਬਿਲਕੁਲ ਬੰਦ ਕਰ ਦਿੱਤੇ ਗਏ ਸੀਗੇ, ਕਿਉਂਕਿ ਪਾਣੀ ਉਧਰ ਨੂੰ ਨਹੀਂ ਜਾ ਰਿਹਾ ਸੀਗਾ। ਪਰ ਹੁਣ ਜਦੋਂ ਰਾਵੀ 'ਚ ਓਵਰਫਲੋ ਹੋਇਆ ਤੇ ਪਾਣੀ ਇੱਕਦਮ ਆ ਗਿਆ। ਅੱਜ 3 ਦਿਨ ਹੋ ਗਏ ਨੇ ਰਾਵੀ ਲਗਾਤਾਰ ਭਰਿਆ ਹੋਇਆ ਆ, ਉਹਦਾ ਜਿਹੜਾ ਫਲੋ ਹੈ ਉਹ ਬਿਲਕੁਲ ਘਟ ਨਹੀਂ ਰਿਹਾ, ਉਹਦਾ ਪਾਣੀ ਦਾ ਪੱਧਰ ਨਹੀਂ ਘਟ ਰਿਹਾ ਪੰਜਾਬ ਦੇ ਵਿੱਚ। ਸੋ ਹੁਣ ਹਰਿਆਣਾ ਨੂੰ ਵੀ ਅਪੀਲ ਕੀਤੀ ਸੀ ਕਿ ਉਹ ਵਾਧੂ ਪਾਣੀ ਲੈ ਲੈਣ, ਪਰ ਹਰਿਆਣਾ ਨੇ ਸਾਫ਼ ਮਨਾ ਕਰ ਦਿੱਤਾ। ਇਸ ਦਾ ਜਵਾਬ ਕਹਿੰਦੇ ਉਹਨਾਂ ਨੇ ਇੱਕ ਹਫ਼ਤੇ ਪਹਿਲਾਂ ਦੇ ਦਿੱਤਾ ਸੀ ਵੀ ਅਸੀਂ ਵਾਧੂ ਪਾਣੀ ਨਹੀਂ ਲੈ ਸਕਦੇ, ਸਾਡੇ ਕੋਲੇ ਗੁੰਜਾਇਸ਼ ਨਹੀਂ ਹੈ। ਪਰ ਉਸ ਤੋਂ ਪਹਿਲਾਂ ਕਿਹਾ ਦੇਖਿਆ ਜਾਵੇ ਤਾਂ ਪੰਜਾਬ ਤੋਂ ਵਾਧੂ ਪਾਣੀ ਦੀ ਤਜਵੀਜ਼ ਹਰਿਆਣਾ ਕਰ ਰਿਹਾ ਸੀਗਾ। ਪਰ ਇੱਕ ਸਟੇਟਮੈਂਟ ਮੇਰੇ ਦਿਮਾਗ 'ਚੋਂ ਘੁੰਮਦੀ ਪਈ ਆ, ਜਿਹੜੀ ਕਿ ਭਗਵੰਤ ਮਾਨ ਕਹਿ ਰਹੇ ਸੀ ਉਸ ਸਮੇਂ ਕਿ ਡੁੱਬਣ ਵੇਲੇ ਪੰਜਾਬ ਤੇ ਜਦੋਂ ਲੋੜ ਪੂਰੀ ਕਰਨੀ ਹੋਵੇ ਤਾਂ ਉਦੋਂ ਸਾਰੇ ਨੇ, ਉਦੋਂ ਤਾਂ ਸੈਂਟਰ ਬਾਡੀਜ਼ ਵੀ ਕਹਿੰਦੀਆਂ ਨੇ। ਫਿਲਹਾਲ ਬੀਬੀਐਮ ਨੂੰ ਲੈ ਕੇ ਲਗਾਤਾਰ ਉਸ ਤੋਂ ਬਾਅਦ ਗੱਲਾਂ ਬਾਤਾਂ ਹੋਈਆਂ ਸੀ, ਉਹਦੇ ਸਿਕਿਉਰਿਟੀ ਨੂੰ ਲੈ ਕੇ ਗੱਲਾਂ ਬਾਤਾਂ ਹੋਈਆਂ ਸੀਗੀਆਂ, ਕੋਰਟ ਕੇਸ ਤੱਕ ਹੋ ਗਏ ਸੀਗੇ। ਹੁਣ ਹਰਿਆਣਾ ਨੇ ਵਾਧੂ ਪਾਣੀ ਲੈਣ ਤੋਂ ਇਨਕਾਰ ਕਰ ਦਿੱਤਾ। ਇਹ ਵੀ ਆਪਣੇ ਆਪ ਦੇ ਵਿੱਚ ਵੱਡੀ ਸਟੇਟਮੈਂਟ ਆ। ਪੰਜਾਬ ਸਰਕਾਰ ਨੇ ਤਜਵੀਜ਼ ਕੀਤੀ ਸੀ ਕਿ ਸਾਡੇ ਤੋਂ ਪਾਣੀ ਲਿਆ ਜਾਵੇ ਤਾਂ ਜੋ ਮੌਨਸੂਨ ਦੇ ਨਾਲ ਨਜਿੱਠਿਆ ਜਾਵੇ, ਪਰ ਹਰਿਆਣਾ ਨੇ ਮਨਾ ਕਰ ਦਿੱਤਾ।